ਮਰਹਬਾ। ਸੋ ਸ਼ਹਿਰ ਲੁਧਿਆਣਾ ਔਰ ਇੱਕ ਵਾਰੀ ਫੇਰ Live ਤਸਵੀਰਾਂ ਗਮਸਾ ਐਕਸਪੋ। ਜੀ ਹਾਂ, ਨਾਇੰਥ ਗਮਸਾ ਐਕਸਪੋ ਦੇ ਵਿੱਚ ਇਸ ਟਾਈਮ ਤੁਸੀਂ Live ਤਸਵੀਰਾਂ ਦੇਖ ਰਹੇ ਹੋ ਔਰ ਅਸੀਂ ਪਹੁੰਚੇ ਹਾਂ knit and sew ਦੇ ਸਟਾਲ ਤੇ ਔਰ ਅ, ਜਿਹੜਾ ਮਸ਼ੀਨਰੀ ਔਰ ਜਿਹੜਾ ਸੂਈਆਂ ਦੇ ਵਿੱਚ, ਜੀ ਹਾਂ, ਨੀਡਲਸ, ਮਸ਼ੀਨਰੀ ਨੀਡਲਸ ਦੇ ਵਿੱਚ ਇਹ ਇੱਕ ਕਾਫੀ ਰਿਨਾਊਂਡ ਨੇਮ ਹੈ। ਸੋ knit and sew ਦੇ ਸਟਾਲ ਤੇ ਪਹੁੰਚੇ ਹਾਂ, ਗੱਲਬਾਤ ਕਰਦੇ ਹਾਂ ਅਮਨ ਟੰਡਨ ਜੀ ਨਾਲ। ਸਰ, ਕੀ ਇਸ ਵਾਰੀ ਨਵਾਂ ਪੇਸ਼ ਕੀਤਾ ਗਿਆ?
ਅਸੀਂ ਇਸ ਵਾਰ ਗੋਲਡਨ ਰੌਕ ਨੀਡਲਸ ਦੀ ਨਵੀਂ ਨੀਡਲਸ ਦੇ ਲਾਂਚ ਕੀਤੀ ਹੈ।
ਜੀ।
ਉਹਨਾਂ ਦੀ ਜਿਹੜੀ ਨਾਰਮਲ ਨੀਡਲ ਲਾਈਫ ਹੈ, ਉਹ ਕਿਸੇ ਵੀ ਕੰਪਨੀ ਦੀ ਨੀਡਲ ਲਾਈਫ ਨਾਲੋਂ ਪੈਂਤੀ ਤੋਂ ਚਾਲੀ ਪਰਸੈਂਟ ਐਕਸਟਰਾ ਹੈ, ਕੁਆਲਿਟੀ ਵਾਈਜ਼ ਔਰ ਪਰਫਾਰਮੈਂਸ ਵਾਈਜ਼ ਐਕਸਟਰਾ ਹੈ।
ਜੀ। ਜੀ
ਜਿਸ ਤਰ੍ਹਾਂ ਕਿਸੇ ਵੀ ਕੰਪਨੀ ਦੀ ਨੀਡਲ ਅਸੀਂ ਸਪਨ ਯਾਰਨ ਤੇ ਚਲਾਉਂਦੇ ਹਾਂ ਤੇ ਉਹ ਖਰਾਬ ਹੋ ਜਾਂਦੀ, ਉਹਦਾ ਮੂੰਹ ਖੁੱਲ ਜਾਂਦਾ ਹੈ, ਧਾਰੀਆਂ ਆਉਣ ਲੱਗ ਜਾਂਦੀ ਹੈ ਕੱਪੜੇ ਦੇ ਵਿੱਚ, ਬਟ ਸਾਡੇ ਇੱਦਾਂ ਨਹੀਂ ਹੈਗਾ। ਉਹਦੇ ਨਾਲ ਸਾਡੀ ਕੰਪਨੀ ਨੇ ਇੰਪਰੂਵਮੈਂਟ ਕੀਤੀ ਹੈ ਕਿ ਕੰਪਨੀ ਨੀਡਲ ਦੀ ਜਿਹੜੀ ਲਾਈਫ ਹੈ ਉਹ ਪੈਂਤੀ ਤੋਂ ਚਾਲੀ ਪਰਸੈਂਟ ਐਕਸੀਡ ਹੋ ਜਾਏਗੀ, ਜਿਹਦੇ ਨਾਲ ਪ੍ਰਾਈਸ ਬੇਸਿਸ ਤੇ ਔਰ ਪ੍ਰੋਡਕਸ਼ਨ ਬੇਸਿਸ ਤੇ ਸਾਡੀ ਮਿਨੀਮਮ ਕੋਸਟਿੰਗ ਦੇ ਤੁਸੀਂ ਕੱਪੜਾ ਨਿਟ ਕਰ ਸਕਦੇ ਹੋ।
ਓਕੇ ਸਰ, ਤਾਜ਼ੇ ਹਾਲਾਤ ਕਿੱਦਾਂ ਦੇ ਇੰਡਸਟਰੀ ਦੇ ਇਸ ਟਾਈਮ?
ਇੰਡਸਟਰੀ ਦੇ ਵਿੱਚ ਗਰੋਥ ਹੋ ਰਹੀ ਹੈ।
ਜੀ।
ਗਵਰਨਮੈਂਟ ਨੇ ਜਿਹੜੀ ਨਵੀਂ ਬਜਟ ਆਇਆ ਹੈ, ਉਹਦੇ ਵਿੱਚ ਕੁਝ ਚਾਈਨਾ ਤੋਂ ਇੰਪੋਰਟ ਦੇ ਉੱਤੇ ਰੈਸਟ੍ਰਿਕਸ਼ਨਸ ਲਗਾਈਆਂ ਹੈ। ਉਹਦੇ ਨਾਲ ਉਮੀਦ ਹੈ ਕਿ ਫਿ- ਅਹ ਬਹੁਤ ਵਧੀਆ ਰਹੇਗਾ। ਇਨਕਮ ਟੈਕਸ ਰਿਬੇਟ ਮਿਲੇ ਹੈ, ਉਹਦੇ ਨਾਲ ਸਾਰਾ ਕੰਮ ਜ਼ਿਆਦਾ ਪੱਕੇ ਚ ਔਰ ਲੀਗਲ ਤਰੀਕੇ ਨਾਲ ਵੇ ਨਾਲ ਹੋਏਗਾ। ਉਹਦੇ ਨਾਲ ਕਸਟਮਰ ਨੂੰ ਵੀ, ਲੈਣਦਾਰ ਨੂੰ ਵੀ, ਦੇਣਦਾਰ ਨੂੰ ਵੀ ਈਜ਼ੀ ਹੋਏਗਾ ਕੰਮ।
ਔਰ ਜਿਹੜਾ ਇਸ ਟਾਈਮ ਜੇ ਗੱਲਬਾਤ ਕਰੀਏ ਮਸ਼ੀਨਰੀ ਇੰਡਸਟਰੀ ਦਾ, ਕਿੱਦਾਂ ਦਾ ਮਾਹੌਲ ਹੈ?
ਮਸ਼ੀਨਰੀ ਇੰਡਸਟਰੀ ਦੇ ਵਿੱਚ ਲੇਟੈਸਟ ਟੈਕਨੋਲੋਜੀ ਆਉਣ ਦੇ ਨਾਲ, ਮੇਕ ਇਨ ਇੰਡੀਆ ਦੇ ਨਾਲ ਜ਼ੋਰ ਵੱਧ ਵੱਧ ਰਿਹਾ ਹੈ। ਬਹੁਤ ਸਾਰੇ ਲੋਕ ਗਵਰਨਮੈਂਟ ਸਬਸਿਡੀਜ਼ ਦਾ ਫਾਇਦਾ ਉਠਾ ਰਹੇ ਆ। ਜਿਸ ਤਰ੍ਹਾਂ ਵੂਮਨਸ ਨੂੰ ਸਬਸਿਡੀ ਮਿਲ ਰਹੀ ਹੈ ਪੈਂਤੀ ਤੋਂ ਚਾਲੀ ਪਰਸੈਂਟ ਦੀ, ਟਾਊਨ ਦੇ ਵਿੱਚ ਲਗਾ ਕੇ ਨਿਊ ਜੀਐਸਟੀ ਤੇ ਸਬਸਿਡੀਜ਼ ਮਿਲ ਰਹੀ ਹੈ, ਤੇ ਉਹ ਚੀਜ਼ ਬੈਨੀਫੀਸ਼ੀਅਲ ਜਾ ਰਹੀ ਹੈ ਇੰਡਸਟਰੀ।
ਪਰ ਜਿਹੜਾ ਕਪੜਾ ਅੰਡਰ ਇਨਵੋਇਸਿੰਗ ਚ ਇੰਪੋਰਟ ਹੋ ਰਿਹਾ ਹੈ, ਉਹਦੇ ਨਾਲ ਕਹਿੰਦੇ ਮਸ਼ੀਨਰੀ ਨੂੰ ਬਹੁਤ ਸੈਟਬੈਕ ਪਹੁੰਚਿਆ।
ਦੇਖੋ ਜੀ, ਅੰਡਰ ਇਨਵਾਇਸ ਦੇ ਨਾਲ ਸਾਨੂੰ ਕੰਪੀਟੀਸ਼ਨ ਮਿਲ ਤਾਂ ਰਿਹਾ ਵਾ ਇੰਡੀਅਨ ਮਾਰਕੀਟ ਨੂੰ। ਇਹ ਚੀਜ਼ ਤਾਂ ਗਵਰਨਮੈਂਟ ਨੂੰ ਦੇਖਣੀ ਚਾਹੀਦੀ ਹੈ ਕਿ ਕਸਟਮ ਤੇ ਅੱਜ ਆਨਲਾਈਨ, ਅੱਜ ਸਾਡੇ ਜੀਐਸਟੀ ਦੇ ਵਿੱਚ ਜਿਹੜਾ ਐਚਐਸਐਨ ਕੋਡ ਹੈ, ਉਹਦੇ ਉੱਪਰ ਇੰਟਰਨੈਸ਼ਨਲ ਡਾਟਾ ਈਜ਼ੀਲੀ ਚੈੱਕ ਕੀਤਾ ਜਾ ਸਕਦਾ ਹੈ ਕਿ ਕਿਹੜੀ ਚੀਜ਼ ਦਾ ਕੀ ਪ੍ਰਾਈਸ ਹੈ। ਜਦੋਂ ਉਹਨੂੰ ਈਜ਼ੀਲੀ ਚੈੱਕ ਕੀਤਾ ਜਾ ਸਕਦਾ ਹੈ, ਉਹਦੀ ਮੈਂ ਮਿਨੀਮਮ ਵੈਲਿਊਏਸ਼ਨ ਕਸਟਮ ਨੂੰ ਅਪਡੇਟ ਕਰਨੀ ਚਾਹੀਦੀ, ਕੋਈ ਸੌਫਟਵੇਅਰ ਬਣਾਉਣਾ ਚਾਹੀਦਾ ਜਿਹਦੇ ਨਾਲ ਕਿ ਉੱਥੋਂ ਹੀ ਇਹ ਪ੍ਰੋਬਲਮ ਜਿਹੜੀ ਹੈ ਸੋਲਵ ਹੋ ਜਾਏ।
ਠੀਕ ਹੈ, ਸੋ ਗੱਲਬਾਤ ਕਰਦੇ ਹਾਂ ਵਿਜ਼ਟਰ ਨਾਲ ਵੀ। ਸਰ, ਨਮਸਕਾਰ। ਤੁਹਾਡਾ ਸ਼ੁਭ ਨਾਮ? ਤੁਹਾਡਾ ਨਾਮ ਸਰ?
ਸਨਮਦੀਪ ਸਿੰਘ।
ਸਨਮ ਜੀ, ਇਹ ਮਸ਼ੀਨਰੀ ਦੇ ਸ਼ੋਅ 'ਚ ਤੁਸੀਂ ਪਹੁੰਚੇ ਹੋ, ਸੋ ਕਿੱਦਾਂ ਦੀਆਂ ਮਸ਼ੀਨਾਂ ਦੇਖਣ ਨੂੰ ਮਿਲ ਰਹੀਆਂ?
ਇਹ ਨਵੇਂ ਨਵੇਂ ਫੈਬਰਿਕਸ ਦੀ ਨਿਟਿੰਗਸ ਦੀ ਮਸ਼ੀਨਾਂ ਨੇ ਜੀ ਇੱਥੇ ਨਵੀਆਂ ਆਈਆਂ ਹੋਈਆਂ।
ਜੀ, ਸੋ ਇੰਡਸਟਰੀ ਨੂੰ ਫਾਇਦਾ ਮਿਲਦਾ ਇਹਦੇ?
ਹਾਂਜੀ ਹਾਂਜੀ, ਬਹੁਤ ਫਾਇਦਾ ਹੁੰਦਾ ਜੀ।
Thank you sir. So live ਤਸਵੀਰਾਂ ਇਸ ਵੇਲੇ ਦੀਆਂ ਤੁਸੀਂ ਦੇਖ ਰਹੇ ਹੋ ਕਿ knit and sew Enterprises ਨੇ ਜਿਹੜਾ ਕਿ ਇਸ ਵਾਰੀ ਦੱਸਿਆ ਕਿ ਉਹਨਾਂ ਨੇ ਨੀਡਲਸ, ਖਾਸ ਤਰ੍ਹਾਂ ਦੀ ਨੀਡਲਸ ਪੇਸ਼ ਕੀਤੀਆਂ, ਜਿਹਦੇ ਨਾਲ ਕਿ ਜਿਹੜਾ ਇੰਡਸਟਰੀ ਨੂੰ ਕਾਫੀ ਫਾਇਦਾ ਹੋਏਗਾ, ਮਸ਼ੀਨਰੀ ਸੈਗਮੈਂਟ ਨੂੰ ਕਾਫੀ ਫਾਇਦਾ ਹੋਏਗਾ। ਸੋ ਇਹ ਸੀ ਫਿਲਹਾਲ ਇਸ ਵੇਲੇ ਦਾ ਅਪਡੇਟ। ਫਿਰ ਤੁਹਾਡੇ ਨਾਲ ਜ਼ਰੂਰ ਜੁੜਾਂਗੇ। ਦੇਖਦੇ ਰਹੋ, ਬਨੇ ਰਹੋ Jan Hetaishi. ਧੰਨਵਾਦ।